ਹੈਲੋ YouTube ਪਰਿਵਾਰ, welcome to back my channel Ramandeep Singh vlog. ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ ਆ ਤੇ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦਸੰਬਰ ਮਹੀਨਾ ਚੱਲ ਰਿਹਾ ਹੈ, ਸ਼ਹਾਦਤਾਂ ਦਾ ਮਹੀਨਾ ਹੈ ਤੇ ਜਿਸ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਉਹਨਾਂ ਦੀ ਕਿਰਪਾ ਸਦਕਾ ਅੱਜ ਅਸੀਂ ਜਾ ਰਹੇ ਹਾਂ ਸਰਹੰਦ ਉਹਨਾਂ ਦੇ ਦਰਸ਼ਨ ਕਰਨ ਲਈ। ਲਾਸਟ ਟਾਈਮ ਵੀ ਮੈਂ ਗਿਆ ਸੀ, ਪਿਛਲੇ ਈਅਰ ਵੀ, ਤੇ ਉਦੋਂ ਮੈਂ ਇਕੱਲਾ ਹੀ ਗਿਆ ਸੀ। ਐਤਕੀ ਮੇਰਾ ਸਾਰਾ ਪਰਿਵਾਰ ਚ ਨਾਲ ਜਾ ਰਿਹਾ ਹੈ। ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਸਾਰਿਆਂ ਨੂੰ ਆਉਣ ਦਾ ਮੌਕਾ ਦਿੱਤਾ ਹੈ। ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਸਾਰਾ ਪਰਿਵਾਰ ਜਾ ਰਿਹਾ। ਸਾਡੇ ਲਾਗੇ ਹੀ ਗੁਰਦੁਆਰਾ ਸਾਹਿਬ ਆ, ਉੱਥੋਂ ਬੱਸ ਜਾਂਦੀ ਹੈ ਹਰ ਸਾਲ ਤੇ ਇਸ ਵਾਰ ਵੀ ਜੀ ਉਹ ਉਹਨਾਂ ਨੇ ਮੌਕਾ ਦਿੱਤਾ, ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਸਾਰਾ ਪਰਿਵਾਰ ਜਾ ਰਹੇ ਹਾਂ। ਤੇ ਨਾਲ ਨਾਲ YouTube ਪਰਿਵਾਰ ਬਣੇ ਰਹੋ ਵੀਡੀਓ 'ਚ, ਤੁਹਾਨੂੰ ਵੀ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਜਿਹੜੇ ਭਰਾ ਦੂਰ ਬੈਠੇ ਨੇ, ਨਹੀਂ ਜਾ ਸਕਦੇ, ਉਹ ਘਰ ਬੈਠੇ ਮਹਾਰਾਜ ਦੇ ਦਰਸ਼ਨ ਕਰ ਸਕਣ। ਤੇ ਚੱਲਦੇ ਆ, ਰੈਡੀ ਹੋ ਰਹੇ ਨੇ ਥੱਲੇ, ਆਪਾਂ ਤੇ ਰੈਡੀ ਹੋ ਗਏ ਆ ਤੇ ਟਾਈਮ ਹੋ ਗਿਆ ਏ ਚਾਰ ਵੱਜ ਕੇ ਤੇ ਚਾਲੀ ਮਿੰਟ। ਲਓ ਜੀ, ਸਾਰਾ ਪਰਿਵਾਰ ਹੋ ਗਏ ਰੈਡੀ ਤੇ ਚੱਲੇ ਆ ਬੱਸ ਵੱਲ। ਤੇ ਚਲੋ ਪ੍ਰਿੰਸ ਭਾਈ ਜੀ, ਖਾਣਾ ਛੱਡੋ।
ਬੋਲੇ
ਬੋਲੇ ਸੋਨਿਆ, ਸਤਿ ਸ੍ਰੀ ਅਕਾਲ। ਲੋ ਜੀ ਵਾਹਿਗੁਰੂ, ਫਾਈਨਲੀ ਪਹੁੰਚ ਗਏ ਆ ਬੱਸਾਂ ਦੇ ਕੋਲ ਤੇ ਸਾਡੀਆਂ ਸਵਾਰੀਆਂ ਬੈਠ ਚੁੱਕੀਆਂ ਨੇ ਅੰਦਰ। ਤੇ ਸਾਬੀ ਭਾਈ ਹੋਣੀ, ਪ੍ਰਿੰਸ ਭਾਜੀ, ਰੋਹਿਤ ਵੀ ਚੱਲਾ ਤੇ ਪ੍ਰਿੰਸ, ਰੋਬਿਨ ਤੇ ਮੈਂ। ਬੱਸ ਤੁਸੀਂ ਵੇਖ ਸਕਦੇ ਹੋ। ਤੇ ਮਿੱਠੂ ਜੀ ਵਿਖਾਨਾ ਤੁਹਾਨੂੰ।
ਟਾਇਰ ਦੀ ਬਈ, ਟਾਇਰ ਦੀ,
ਟਾਇਰ ਦੀ ਰਹਿ ਗਈ ਥੱਲੇ। ਮੈਂ ਕਿਹਾ ਬਸ ਬਸ। ਓਏ ਆਪੂ ਚੱਲਾ।
ਬਾਹਰ ਉੱਪਰ ਦੇਖੋ।
ਬਾਬਾ ਜੀ ਚੱਲਿਓ, ਬੋਲੋ ਵਾਹਿਗੁਰੂ।
ਜੈ ਜੈ
ਵਾਹਿਗੁਰੂ ਜੈ ਕਰੋ ਨਾ। ਹਾਂ, ਵਾਹਿਗੁਰੂ।
ਫੋਟੋ ਖਿੱਚੋ ਨਾ। ਪੈਰ ਕਰੇ ਪਰੇ ਕਰਨਾ ਤੂੰ ਵਲੌਗ ਦੀ।
ਲੋ ਜੀ ਵਾਹਿਗੁਰੂ, ਸਾਧ ਸੰਗਤ ਜੀ ਤੁਰ ਪਏ। ਜਗ੍ਹਾ ਜੁਗਾ ਮਿਲ ਗਈ ਆ। ਬਾਕੀ ਚੱਲਦੇ ਆ, ਕਰਾਉਂਦੇ ਦਰਸ਼ਨ ਮਹਾਰਾਜ ਦੇ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤ। ਲਓ ਜੀ ਵਾਹਿਗੁਰੂ, ਗੋਲਡਨ ਗੇਟ ਦੇ ਲਾਗੇ ਪਹੁੰਚ ਗਏ ਅੰਮ੍ਰਿਤਸਰ। ਗੇਟ ਧੁੰਦ ਕਰਕੇ ਨਹੀਂ ਵਿਖਣ ਡੇ ਤੇ ਧੁੰਦ ਪੈ ਗਈ ਬੜੀ ਤੇ ਬੱਸ ਰੁਕੀ। ਲਓ ਵਾਹਿਗੁਰੂ ਜੀ, ਰਈਏ ਦੇ ਕੋਲ ਪਹੁੰਚ ਚੱਲੇ।
ਨਾਮ ਲਿਖਵਾਇਆ ਮੱਤੀ ਦਾਸ ਨੇ, ਲਿਖਵਾਇਆ ਮੱਤੀ ਦਾਸ ਨੇ, ਨਾਮ ਲਿਖਵਾਇਆ ਮੱਤੀ ਦਾਸ ਨੇ।
ਬੰਦਾ ਬਹਾਦਰ ਤੇ ਮਨੀ ਸਿੰਘ, ਤਾਰੂ ਸਿੰਘ ਹੋਏ ਪਹਿਲੇ ਦਰਜੇ ਚੋਂ ਪਾਸ ਨੇ, ਹੋਏ ਪਹਿਲੇ ਦਰਜੇ ਚੋਂ ਪਾਸ ਨੇ,
ਹੋਏ ਪਹਿਲੇ ਦਰਜੇ ਚੋਂ ਪਾਸ ਨੇ, ਹੋਏ ਪਹਿਲੇ ਦਰਜੇ ਚੋਂ ਪਾਸ ਨੇ।
ਮੈਨੂੰ ਵੀ ਤਾਂ ਕਹਤਾ ਇੱਕ ਸਿੱਖੀ ਦਾ ਲਿਆ ਦੇ ਨੀ ਮੱਝ ਤੇ ਫੀਸ ਲੱਗਦੀ ਸਿਰਾਂ ਦੀ, ਸਿੱਖੀ ਦੇ ਸਕੂਲ ਵਿੱਚ ਦਾਖਲ ਕਰਾ ਦੇ।
ਲੋ ਬਾਈ ਜੀ, ਰਿਲਾਇੰਸ ਦਾ ਨਵਾਂ ਪੰਪ ਖੁੱਲਾ ਹੈ, ਉੱਥੋਂ ਤੇਲ ਪਵਾ ਰਹੀਆਂ ਬੱਸਾਂ ਤੇ ਸਾਧ ਸੰਗਤ ਜੀ, ਸਾਰੇ ਸੰਗਤ ਇੱਧਰ ਉੱਧਰ ਪਾਣੀ ਪੂਣੀ ਪੀਣ, ਬਾਥਰੂਮ ਕਰਨ ਜਾ ਰਹੀ ਹੈ। ਤੇ ਆਪਾਂ ਬਿਆਸ ਤੋਂ ਕਾਫੀ ਬਿਆਸ ਤੋਂ ਕਾਫੀ ਅੱਗੇ ਆ ਗਏ ਹਾਂ ਤੇ ਬੱਸਾਂ 'ਚ ਤੇਲ ਭਰ ਰਿਹਾ ਦੋਵਾਂ 'ਚ ਪਚਾਨਵੇਂ ਪਚਾਨਵੇਂ ਲੀਟਰ। ਬਾਕੀ ਚੱਲਦੇ ਆ, ਤਾਂ ਬਣੇ ਰਹੋ ਵੀਡੀਓ ਚ ਲਾ ਸਕ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ। ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ। ਹਾਈਵੇ ਦਾ ਵਿਊ ਚੈੱਕ ਕਰ ਸਕਦੇ ਹੋ, ਧੁੰਦ ਬਹੁਤ ਪਈ ਹੈ। ਲਓ ਜੀ, ਟੋਪੀ ਵਾਲਾ ਜੂਸ ਲੈਣ ਚੱਲੇ ਨੇ ਪ੍ਰਿੰਸ ਭਾਜੀ ਤੇ ਰੋਹਿਤ ਭਾਈ ਨੇ ਚਿਪਸ ਲੈ ਲਈ ਹੈ। ਲਓ ਯਾਰ, ਜੋ ਕੁਛ ਲੈ ਕੇ ਆਉਣਾ ਲਾਓ।
ਤੀਹ ਰੁਪਏ ਜੇਬ ਚ ਹੈਗਾ, ਲੈਣਾ ਕੀ?
ਕੋਈ ਗੱਲ ਨਹੀਂ, ਲੱਲਾ ਪ੍ਰਿੰਸ ਜੋ ਆ, ਪ੍ਰਿੰਸ ਆਪ ਚੱਲ ਜਾ ਯਾਰ।
ਮੈਂ ਨਾਲ ਤੇ ਚੱਲ ਤੂੰ ਬਾਹਰ।
ਲਓ ਜੀ, ਹਾਂਜੀ।
ਆ ਜਾ।
ਮੂੰਹ ਥੱਲੇ ਕਰੋ, ਹਾਂ, ਪੈਸੇ ਦੇਣੇ ਕਿਸੇ ਦੇ?
ਦਿਹਾੜੀ ਤੇ।
ਆਂਟੀ ਨੇ ਮੂੰਹ ਹੀ ਬੜਾ ਢੱਕਿਆ ਵਾ। ਮਿਲ ਜਾਂਦਾ ਲੰਗਰ ਤੇ ਟੈਨਸ਼ਨ ਨਾ ਲਓ, ਖਵਾ ਕੇ ਲੈ ਕੇ ਜਾਵਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਬਾਕੀ ਬੱਸ ਚੱਲੀ ਆ ਤੇ ਮਹਾਰਾਜ ਦਰਸ਼ਨ ਕਰਦੇ ਆ, ਚੱਲਦੇ ਆ। ਬਿਆਸ ਤੋਂ ਕਾਫੀ ਅੱਗੇ ਆ ਤੇ ਵਿਊ ਚੈੱਕ ਕਰ ਸਕਦੇ ਹਾਈਵੇ ਦਾ। ਤੇ ਬਹੁਤ ਹੀ ਵੱਡਾ ਪੈਟਰੋਲ ਪੰਪ ਹੈ ਰਿਲਾਇੰਸ ਦਾ, ਓਪਨ ਹੋਇਆ ਨਵਾਂ। ਕੰਟੀਨ ਵੀ ਬੜੀ ਪਿਆਰੀ ਆ। ਤੇ ਰੋਹਿਤ ਭਾਜੀ ਚਿਪਸ ਲੈ ਆਏ ਨੇ। ਰੋਹਿਤ ਭਾਈ, ਫੜੋ ਤੁਸੀਂ ਚਿਪਸ ਫੜੋ। ਤੇ ਹਾਈਵੇ ਤੇ ਠੰਡ ਵੀ ਹੈਗੀ ਆ, ਧੁੰਦ ਵੀ ਆ। ਕਰੇ ਮਾਤਰਨ ਕਰੇ ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਵਰ ਫਤਿਹ ਸਿੰਘ ਘੋੜੀ ਚੜੇ। ਸ਼ਗਨ ਕਰੇ ਕਰੇ ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ।
ਘੋੜੀ ਚੜੇ। ਪੀਰ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ।
ਕਾਨੇ ਕੁੱਟਾਂ ਉੱਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ।
ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਬੁਰਜ ਚ ਬੈਠੀ ਮਾਤਾ ਸਗਨ ਕਰੇ, ਸਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ।
ਸਾਨੂੰ ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ,
ਸਾਨੂੰ ਬਹੁਤੀ ਨਹੀਂ ਓ ਸਗਨਾਂ ਦੀ ਲੋੜ ਸੂਬਿਆ।
ਵਿਚੋਲਾ ਭੈੜਾ ਰੱਖ ਗਿਆ ਓਹਲਾ ਗੰਗੂ
ਰਾਮ ਵਿਚੋਲਾ ਖੈੜਾ ਰੱਖ ਗਿਆ ਓਹਲਾ।
ਗੰਗੂ ਰਾਮ ਵਿਚੋਲਾ ਭੈੜਾ
ਰੱਖ ਗਿਆ ਓਹਲਾ। ਗੰਗੂ ਰਾਮ ਵਿਚੋਲਾ ਦਾ ਰੱਖ ਗਿਆ ਓਹਲਾ।
ਕੰਬ ਗਏ ਜਲਾਦ ਹੱਥੀਂ ਤੇਸੇ ਫੜੇ,
ਹੱਥੀਂ ਤੇਸੇ ਫੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਬੁਰਜ ਚ ਬੈਠੀ ਮਾਤਾ ਸਗਨ ਕਰੇ, ਸਗਨ ਕਰੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਲੋ ਜੀ ਸਾਧ ਸੰਗਤ ਜੀ, ਪਹੁੰਚ ਗਏ ਆ ਲੁਧਿਆਣਾ ਸ਼ਹਿਰ 'ਚ। ਹਾਂਜੀ।
क्या बैठे हो?
ਹਾਂ, ਲੁਧਿਆਣਾ ਆ ਗਿਆ ਪੁੱਤ। ਬਸ ਬਾਬਾ ਜੀ ਦਾ ਘਰ ਥੋੜਾ ਰਹਿ ਗਿਆ ਦੂਰ।
ਲੋ ਜੀ ਵਾਹਿਗੁਰੂ ਜੀ, ਪਹੁੰਚ ਗਏ ਆ ਉਸ ਪਵਿੱਤਰ ਧਰਤੀ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ। ਤੇ ਥੋੜਾ ਜਿਹਾ ਬੱਸ ਰੁਕੀ ਆ ਸ੍ਰੀ ਫ਼ਤਹਿਗੜ੍ਹ ਸਾਹਿਬ, ਚੰਡੀਗੜ੍ਹ ਤੇ ਪਟਿਆਲਾ। ਬਸ ਪਹੁੰਚਣ ਹੀ ਵਾਲੇ ਆ, ਥੋੜੇ ਦਸ ਮਿੰਟ ਦਾ ਰਸਤਾ ਰਹਿ ਗਿਆ ਤੇ ਜਲਦੀ ਹੀ ਤੁਹਾਨੂੰ ਕਰਾਉਣਾ ਦਰਸ਼ਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਫ੍ਰੀ ਸੇਵਾ ਬੱਸ, ਚਲੋ ਬੱਸਾਂ ਤੇ ਆਏ ਆ ਯਾਤਰਾ ਕਰਨ ਲਈ। ਤੇ ਮਹਾਰਾਜ ਨੇ ਬਹੁਤ ਵਧੀਆ ਸੁਭਾਗ ਬਖਸ਼ਿਆ ਤੇ ਇਹ ਪਵਿੱਤਰ ਧਰਤੀ ਹੈ ਸ੍ਰੀ ਫ਼ਤਹਿਗੜ੍ਹ ਸਾਹਿਬ ਜੀ ਦੀ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਆਪ ਬਿਰਾਜਮਾਨ ਰਹੇ ਨੇ, ਉਹਨਾਂ ਦੇ ਬੱਚੇ। ਤੇ ਜਲਦੀ ਪਹੁੰਚਾਂਗੇ ਗੁਰਦੁਆਰੇ ਤੇ ਕਰਾਵਾਂਗੇ ਤੁਹਾਨੂੰ ਦਰਸ਼ਨ। ਤੇ ਪਰ ਇਹਨੂੰ ਵੀਡੀਓ ਲਾਸਟ ਤੱਕ, ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਲੋ ਵਾਹਿਗੁਰੂ ਜੀ, ਪਹੁੰਚ ਗਏ ਹਾਂ ਸ੍ਰੀ ਫ਼ਤਹਿਗੜ੍ਹ ਸਾਹਿਬ। ਇਹ ਗੁਰਦੁਆਰਾ ਸਾਹਿਬ ਆ। ਬਾਕੀ ਬੱਸ ਪਾਰਕਿੰਗ ਕਰਕੇ ਤੇ ਵੇਖਦੇ ਆ ਕਿੱਥੇ ਜਗ੍ਹਾ ਮਿਲਦੀ ਹੈ, ਫਿਰ ਚੱਲਦੇ ਆਂ ਤੇ ਕਰਾਉਂਦੇ ਆਂ ਦਰਸ਼ਨ ਤੁਹਾਨੂੰ। ਰਸ਼ ਵਾਧੂ ਭਾਜੀ ਆ, ਆਪਣਾ ਕੰਮ ਇੱਧਰ ਜੀ। ਹਲ ਬਾਂਹ ਬੜੀ ਲੰਬੀ ਕਈ। ਬਾਕੀ ਵਾਹਿਗੁਰੂ ਚੱਲਦੇ ਆਂ ਤੇ ਕਰਾਉਂਦੇ ਦਰਸ਼ਨ, ਬਣੇ ਰਹੋ ਵੀਡੀਓ ਚ ਲਾਸਟ ਤੱਕ। ਲਓ ਜੀ, ਫਾਈਨਲੀ ਵਾਹਿਗੁਰੂ ਆ ਗਏ ਆ ਪਾਰਕਿੰਗ 'ਚ ਬੱਸ ਲਾਉਣ। ਸਾਰੀਆਂ ਸੰਗਤ ਉਤਰ ਰਹੀ ਹੈ ਤੇ ਵਿਊ ਚੈੱਕ ਕਰ ਸਕਦੇ ਹੋ ਤੁਸੀਂ। ਸਾਰੀ ਪਾਰਕਿੰਗ ਫੁੱਲ ਹੈ, ਰਸ਼ ਹੈਗਾ ਵਾ। ਬਾਕੀ ਚੱਲਦੇ ਅੰਦਰ ਤੇ ਕਰਦੇ ਆ ਦਰਸ਼ਨ, ਬਣੀ ਰਹੋ ਵੀਡੀਓ ਚ ਲਾਸਟ ਤੱਕ। ਲਓ ਜੀ ਵਾਹਿਗੁਰੂ, ਪਹੁੰਚ ਗਏ ਹਾਂ ਇਸ ਪਵਿੱਤਰ ਸਥਾਨ ਤੇ। ਗੁਰਦੁਆਰਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦਾ ਗੁਰਦੁਆਰਾ ਹੈ। ਇਹ ਨਿਸ਼ਾਨ ਸਾਹਿਬ ਦੇਖ ਸਕਦੇ ਹੋ ਤੁਸੀਂ, ਕਰੋ ਦਰਸ਼ਨ ਵਾਹਿਗੁਰੂ। ਸਾਧ ਸੰਗਤ ਵੀ ਸਾਰੀ ਪਹੁੰਚ ਗਈ ਹੈ ਤੇ ਸਾਹਮਣੇ ਲੰਗਰ ਦੀ ਇਮਾਰਤ ਲਈ ਮਾਇਆ ਜਮ੍ਹਾਂ ਕਰਾਓ ਗੁਰਦੁਆਰਾ ਤੇ ਚੈੱਕ ਕਰ ਸਕਦੇ ਹੋ। ਕਰੋ ਬਾਹਰ ਦੇ ਦਰਸ਼ਨ। ਵਾਹਿਗੁਰੂ, ਮੈਂ ਫਸਟ ਟਾਈਮ ਆਇਆ ਸੀ ਤੇ ਮੈਂ ਪੁੱਛਿਆ ਸੀ ਇੱਕ ਨਿਸ਼ਾਨ ਸਾਹਿਬ ਵੱਡਾ ਵਾ, ਇੱਕ ਛੋਟਾ ਵਾ, ਇਹਦਾ ਇੱਕ ਮਹੱਤਵ ਕੀ ਹੈ? ਤੇ ਵਾਹਿਗੁਰੂ, ਇਹਦਾ ਮਹੱਤਵ ਇਹ ਹੈ ਕਿ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ ਬਾਰਾਂ ਬਾਬਾ ਜੋਰਾਵਰ ਸਿੰਘ ਜੀ ਵੱਡੇ ਸੀ, ਫਤਿਹ ਸਿੰਘ ਸਭ ਤੋਂ ਛੋਟੇ ਸੀ। ਉਹ ਹਿਸਾਬ ਨਾਲ ਇਹਨਾਂ ਨੇ ਇਹ ਨਿਸ਼ਾਨ ਸਾਹਿਬ ਸਮਾਪਤ ਤੇ ਸਥਾਪਿਤ ਕੀਤੇ ਨੇ ਵਾਹਿਗੁਰੂ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਗੁਰਦੁਆਰਾ। ਕਰੋ ਵਾਹਿਗੁਰੂ ਦਰਸ਼ਨ, ਰਸ਼ ਬਹੁਤ ਜ਼ਿਆਦਾ, ਬਾਕੀ ਅੰਦਰ ਜਾ ਕੇ ਫੇਰ ਤੁਹਾਨੂੰ ਦਰਸ਼ਨ ਕਰਾਉਣੇ ਵਾਹਿਗੁਰੂ।
ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵਾਹਿਗੁਰੂ, ਤਾਂ ਕਿ ਸਾਰੇ ਜਿਹੜੇ ਵੀਰ ਦੂਰ ਬੈਠੇ ਨੇ, ਜਿਹੜੇ ਇੱਥੇ ਨਹੀਂ ਪਹੁੰਚ ਸਕਦੇ, ਉਹ ਵੀਡੀਓ ਰਾਹੀਂ ਵਾਹਿਗੁਰੂ ਦਰਸ਼ਨ ਕਰ ਸਕਣ। ਵਾਹਿਗੁਰੂ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਬਾਕੀ ਸਾਰਾ ਪਰਿਵਾਰ ਆ ਚੁੱਕਿਆ ਵਾਹਿਗੁਰੂ, ਤੇ ਚੱਲਦੇ ਅੰਦਰ ਤੇ ਕਰਾਣੇ ਦਰਸ਼ਨ ਵਾਹਿਗੁਰੂ। ਲਓ ਜੀ ਵਾਹਿਗੁਰੂ, ਫਾਈਨਲੀ ਕੜਾਹ ਪ੍ਰਸ਼ਾਦੀ ਦੇ ਕਰਵਾ ਲਈ ਆ ਤੇ ਚੱਲਦੇ ਅੰਦਰ ਤੇ ਕਰਾਉਂਦੇ ਆ ਦਰਸ਼ਨ ਤੇ ਕਰਦੇ ਆ ਦਰਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਬਣੇ ਰਹੋ ਵੀਡੀਓ ਚ ਲਾਸਟ। ਸਿੰਘ
ਇੱਧਰ ਹੀ ਆ, ਅੱਗੇ ਮੋਹਰੇ ਬੈਠੇ ਹੁੰਦੇ ਆ।
ਸਿੰਘ
ਉੱਥੇ ਮੋਹਰੇ ਆ ਪ੍ਰਸ਼ਾਦ ਵਾਲੇ, ਇੱਧਰ ਵਾਪਸੀ ਆਉਂਦੇ ਆ ਤੇ ਪ੍ਰਸ਼ਾਦ ਮਿਲਦਾ ਆ ਇੱਧਰ, ਇੱਧਰ ਮਿਲਦਾ ਆ।
ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ, ਬੋਲੋ ਜੀ
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਦਾ ਰੱਖ।
ਸਾਧ ਸੰਗਤ ਜੀ ਕਰੋ ਦਰਸ਼ਨ ਠੰਡਾ
ਜੰਤਰੀ ਲੈ ਜਾਓ ਵਾਹਿਗੁਰੂ ਜੀ, ਨਵੇਂ ਸਾਲ ਦੀ ਜੰਤਰੀ।
ਜੀ ਕਰੋ ਦਰਸ਼ਨ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ। ਉਹ ਦੇਖ ਬਾਬਾ ਜੀ ਨੂੰ ਦੁੱਧ ਪਿਆਣ ਦੇ ਨਾ।
ਤੇ ਉਹ ਲੈ ਕੇ ਜਾਇਓ। ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਹੋਈ ਕਿਉਂ, ਕਾਰਨ ਕੀ ਸੀਗਾ? ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਸਨ ਤਾਂ ਉਹਨਾਂ ਨੇ ਰਾਜੇ ਦਾ ਖਾਣਾ ਰਿਜੈਕਟ ਕਰਤਾ ਸੀਗਾ ਕਿ ਅਸੀਂ ਉਹਨਾਂ ਨੂੰ ਇਹਨਾਂ ਦਾ ਜਿਹੜਾ ਖਾਣਾ ਆ ਰਾਜੇ ਦਾ ਨੇਕ ਕਮਾਈ ਨਹੀਂ ਹੈ, ਲੋਕਾਂ ਦਾ ਖੂਨ ਪੀ ਪੀ ਕੇ ਪੈਸਾ ਇਕੱਠਾ ਕੀਤਾ ਤੇ ਤੇਰੀ ਅਸੀਂ ਤੇਰਾ ਖਾਣਾ ਨਹੀਂ ਖਾਣਾ।
ਨਹੀਂ ਖਾਣਾ।
ਇਸ ਤਰ੍ਹਾਂ ਇਹਨਾਂ ਨੇ ਰਿਜੈਕਟ ਕੀਤਾ ਸੂਬਾ ਸਰਹੰਦ ਦਾ ਖਾਣਾ ਤੇ ਰਾਜੇ ਨੇ ਐਲਾਨ ਕਰ ਦਿੱਤਾ ਵੀ ਜੇ ਇਹ ਖਾਣਾ ਖਾਣਗੇ ਤਾਂ ਇੱਥੋਂ ਖਾਣਗੇ, ਨਹੀਂ ਤੇ ਜੇ ਕੋਈ ਇਹਨਾਂ ਨੂੰ ਹੋਰ ਕੋਈ ਮਦਦ ਕਰਦਾ ਤੇ ਉਹਦਾ ਪਰਿਵਾਰ ਵੇਲਣਿਆਂ ਦੇ ਵਿੱਚ ਪੀੜ ਕੇ ਖਤਮ ਕਰ ਦਿੱਤਾ ਜਾਊਗਾ। ਉਹ ਖਤਮ ਹੀ ਕਹਿੰਦੇ ਸੀ ਸਾਡੇ ਸ਼ਹੀਦ ਆ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਉਹਦੇ ਹੁਕਮਾਂ ਦੀ ਪਰਵਾਹ ਨਾ ਕਰਦੇ ਹੋਏ ਤਿੰਨ ਦਿਨ ਠੰਡੇ ਬੁਰਜ ਦੇ ਵਿੱਚ ਦੁੱਧ ਜਲ ਪ੍ਰਸ਼ਾਦੇ ਦੀ ਸੇਵਾ ਕੀਤੀ। ਤੇ ਬਾਅਦ ਦੇ ਵਿੱਚ ਜਦੋਂ ਸੂਬਾ ਸਰਹੰਦ ਨੂੰ ਪਤਾ ਲੱਗਿਆ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸੇਵਾ ਕੀਤੀ ਆ, ਤਾਂ ਇਹਨਾਂ ਦਾ ਪੂਰਾ ਪਰਿਵਾਰ ਜਿਹੜਾ ਸੀ, ਜਿਹਦੇ ਵਿੱਚ ਇਹਨਾਂ ਦੀ ਧਰਮ ਪਤਨੀ ਸਤਾਈ ਸਾਲ ਦੇ ਬਾਬਾ ਮੋਤੀ ਰਾਮ ਮਹਿਰਾ ਜੀ, ਇਹਨਾਂ ਦੀ ਮਾਤਾ ਬਹੱਤਰ ਸਾਲ ਦੀ ਬਜ਼ੁਰਗ, ਇਹਨਾਂ ਦੇ ਦੋ ਬੇਟੇ ਸਾਢੇ ਚਾਰ ਸਾਲ ਤੇ ਛੇ ਸਾਲ, ਇਹਨਾਂ ਨੂੰ ਕੈਦ ਕਰ ਲਿਆ। ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਤੇ ਲਾਲਚ ਦਿੱਤੇ ਗਏ ਕਿ ਮੁਸਲਮਾਨ ਬਣ ਜਾਓ ਤੁਹਾਨੂੰ ਛੱਡ ਦਾਂਗੇ, ਉਹ ਨਹੀਂ ਬਣੇ ਤਾਂ ਉਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ। ਇਸੇ ਤਰ੍ਹਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਨੂੰ ਲਾਲਚ ਤਸੀਹੇ ਦਿੱਤੇ ਗਏ ਕਿ ਮੁਸਲਮਾਨ ਬਣ ਜਾਓ, ਨਹੀਂ ਬਣੇ ਤੇ ਇਹਨਾਂ ਦਾ ਪੂਰਾ ਪਰਿਵਾਰ ਵੇਲਣੇ ਦੇ ਵਿੱਚ ਵਾਰੀ-ਵਾਰੀ ਪੁੱਛਦੇ ਸੀ ਤੇ ਵਾਰੀ-ਵਾਰੀ ਪੀੜ ਦਿੰਦੇ ਸੀ। ਇਸ ਤਰ੍ਹਾਂ ਇਹਨਾਂ ਦੀ ਪੂਰੀ ਜਿਹੜਾ ਪੂਰਾ ਪਰਿਵਾਰ ਆ ਇੱਕ ਦੂਜੇ ਦੀਆਂ ਅੱਖਾਂ ਦੇ ਸਾਹਮਣੇ।
ਵਾਹਿਗੁਰੂ ਵਾਹਿਗੁਰੂ
ਗੁਰੂ ਪਿਆਰੀ ਸਾਧ ਸੰਗਤ ਜੀ, ਸੁਣਨਾ ਤੇ ਸੁਣਾਉਣਾ ਬਹੁਤ ਸੌਖਾ ਹੈ, ਆਪਾਂ ਸਾਰੇ।
ਵਾਹਿਗੁਰੂ ਵਾਹਿਗੁਰੂ। ਕਰੋ ਦਰਸ਼ਨ। ਆਹ ਗਲਾਸ 'ਚ ਛੋਟੇ ਬਾਬਾ ਜੀ ਨੇ ਦੁੱਧ ਪੀਤਾ ਵੀ, ਠੀਕ ਹੈ। ਮੋਤੀ ਰਾਮ ਮਹਿਰਾ ਜੀ ਨੇ ਨਾ ਦੁੱਧ ਪਿਲਾਇਆ ਛੋਟੇ ਬਾਬਾ ਜੀ ਨੂੰ, ਠੀਕ ਹੈ ਪੁੱਤ। ਬਾਬਾ ਜੀ ਥੇ, ਵੱਡੇ ਵਾਲੇ ਬਾਬਾ ਜੀ ਥੇ ਨਾ। ਵਾਹਿਗੁਰੂ, ਧੰਨ ਬਾਬਾ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਲਓ ਜੀ ਵਾਹਿਗੁਰੂ, ਫਾਈਨਲੀ ਦਰਸ਼ਨ ਕਰਕੇ ਅੰਦਰ ਆ ਗਏ ਆ ਬਾਹਰ। ਤੇ ਆ ਬੱਸਾਂ ਖਲੋਤੀ ਆਪਣੀਆਂ ਦੋਨੋਂ, ਤੇ ਅਸੀਂ ਤੇ ਬੱਸਾਂ 'ਚ ਪਹੁੰਚ ਗਏ ਆ ਤੇ ਬਾਕੀ ਅੱਧੀ ਸੰਗਤ ਆ ਰਹੀ ਹੈ ਇਹਦੇ। ਤੇ ਉਸ ਤੋਂ ਬਾਅਦ ਜਾਵਾਂਗੇ ਗੁਰਦੁਆਰਾ ਜੋਤੀ ਸਰੂਪ, ਤੇ ਉਹ ਥੋੜ੍ਹਾ ਦੂਰ ਹੈ ਤੇ ਕਹਿੰਦੇ ਬੱਸਾਂ 'ਤੇ ਹੀ ਜਾਵਾਂਗੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ, ਸ਼ੇਅਰ ਤੇ ਜ਼ਰੂਰ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ, ਤੇ ਨਾਲੇ ਆਪਣੇ ਭਰਾ ਦੇ ਛੋਟੇ ਜਿਹੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਚੱਲਦੇ ਹਾਂ, ਜੇ ਆਉਂਦੇ ਸੰਗਤ ਤੇ ਫਿਰ ਚੱਲਦੀਆਂ ਬੱਸਾਂ ਤੇ ਫਿਰ ਦੱਸਦਾ ਤੁਹਾਨੂੰ, ਤੇ ਨਾਲ ਹੀ ਮਿਲਦੇ ਹਾਂ ਅਗਲੇ ਗੁਰਦੁਆਰੇ ਜੋਤੀ ਸਰੂਪ। ਤੇ ਬਣੇ ਰਹੋ ਵੀਡੀਓ ਚ ਲਾਸਟ ਤੱਕ।
ਵਾਹਿਗੁਰੂ ਜੀ, ਬਾਬਾ ਜ਼ੋਰਾਵਰ ਸਿੰਘ। ਵਾਹਿਗੁਰੂ। ਵਾਹਿਗੁਰੂ ਜੀ, ਇਹ ਉਹੀ ਥਾਂ ਵਾ ਜਿੱਥੇ ਬਾਬਾ ਜੀ ਦੇ ਧੜ ਧੜ ਸੁੱਟੇ ਗਏ ਸੀ। ਬਾਬਾ ਫਤਿਹ ਸਿੰਘ ਜੀ ਇਸ ਥਾਂ 'ਤੇ ਬਾਬਾ ਜੀ। ਵਾਹਿਗੁਰੂ ਜੀ, ਇੱਥੇ ਦਾ ਇਤਿਹਾਸ ਹੈ ਕਿ ਜਦੋਂ ਬਾਬਾ ਜੀ ਦੇ ਧੜ ਇੱਥੇ ਸੁੱਟੇ ਗਏ ਸੀ ਤੇ ਸ਼ੇਰਾਂ ਨੇ ਉਹਨਾਂ ਦੇ ਧੜ ਦੀ ਰਾਖੀ ਕੀਤੀ ਸੀ। ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਸ਼ੇਰ। ਇਹ ਥੜਾ ਮਾਤਾ ਗੁਜਰ ਕੌਰ ਜੀ, ਇੱਥੇ ਮਾਤਾ ਜੀ ਦਾ ਸਰੀਰ ਪਿਆ ਹੋਇਆ ਸੀ। ਫਾਈਨਲੀ ਬੱਸਾਂ ਹੋ ਗਈਆਂ ਰੈਡੀ, ਚੱਲੇ ਹਾਂ ਹੁਣ, ਚੱਲਦੇ ਅੱਗੇ ਕੈਮਰੇ 'ਚ ਤੇ ਮਿਲਦੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਜੀ। ਵਾਹਿਗੁਰੂ ਜੀ, ਇਸੇ ਥਾਂ ਤੇ ਸਾਹਿਬ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਹੋਇਆ ਸੀ। ਤੇ ਚੱਲਦਾ ਅੰਦਰ ਦਿਖਾਨਾ ਉਹ ਥੜਾ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਵਾਹਿਗੁਰੂ ਜੀ, ਕਰੋ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ
ਵਾਹਿਗੁਰੂ।
ਚਾਵਰ ਚਤਰ ਤਖਤ ਦੇ ਮਾਲਕ ਜਗ ਜੋਤ ਸ਼ਬਦ ਅਵਤਾਰ ਬਾਣੀ ਕੇ ਬੋਹਿਥ ਪ੍ਰਤੱਖ ਸਮਰੱਥ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਬਿਰਾਜਮਾਨ ਹੋ ਕਰਕੇ ਆਏ ਹੋਏ ਨੇ। ਇਹਨਾਂ ਪੰਜੇ ਕਿਲਿਆਂ ਦੇ ਵਿੱਚ ਗੁਰੂ ਦੀ ਫੌਜ ਹੈ। ਕਿਤੇ ਦੋ ਸੌ ਸਿੰਘ ਹੈ, ਕਿਤੇ ਪੰਜ ਸੌ ਸਿੰਘ ਨੇ। ਕੁਝ ਫੌਜਾਂ ਕੇਸਗੜ੍ਹ ਸਾਹਿਬ ਵਾਲੇ ਪਾਸੇ ਹਨ। ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰੋਜ਼ ਜੰਗ ਹੁੰਦੀ ਆ, ਰੋਜ਼ ਲੜਾਈ ਹੋ ਰਹੀ ਆ। ਸਾਰੇ ਗਏ ਅਨੰਦਪੁਰ ਸਾਹਿਬ ਤੋਂ ਕੱਢ ਸਕੇ ਨਹੀਂ, ਕਹਿੰਦਾ ਮੂੰਹ ਜਗਾਉਣ ਦਿਖਾਉਣ ਜੋਗੇ ਨਹੀਂ ਰਹੇ। ਇਹਨਾਂ ਫਿਰ ਆਪਣਾ ਵਜ਼ੀਰ ਪੰਮਾ ਭੇਜਿਆ ਤੇ ਪੰਮਾ ਆਇਆ ਵਜ਼ੀਰ ਭੀਮ ਚੰਦ ਦਾ, ਇਹਨੇ ਆ ਕੇ ਦੀ ਗਊ ਬਣਾਈ, ਤੂੰ ਸਾਡਾ ਗੁਰੂ ਨਹੀਂ ਤਾਂ ਅਸੀਂ ਤੇਰੇ ਸਿੱਖ ਨਹੀਂ। ਇਹ ਵਿਦਾਵਾ ਪੱਤਰ ਹੈ, ਇਹਦੇ ਉੱਤੇ ਆਪਣਾ ਆਪਣਾ ਨਾਮ ਲਿਖ ਕੇ ਜਾਓ, ਕਿਹੜਾ ਕਿਹੜਾ ਜਾ ਰਿਹਾ। ਫਿਰ ਮਾਝੇ ਦੇ ਜ਼ਿੰਮੇਵਾਰ ਸਿੰਘਾਂ ਨੇ ਇੱਕ ਜਥਾ ਜਿਹੜੇ ਵਿਦਾਵੀ ਸੀ, ਉਹਨਾਂ ਨੇ ਬਾਬਾ ਭਾਗ ਕੌਰ ਦੀ ਕਮਾਂਡ ਦੇ ਹੇਠ ਇੱਕ ਜਥਾ ਤੋਰਿਆ। ਛੇ ਪਾਤਸ਼ਾਹ ਸੁਰ ਸਿੰਘ ਅਰਦਾਸ ਕੀਤੀ ਤੋਂ ਉੱਥੋਂ ਭਾਈ ਮਹਾਂ ਸਿੰਘ ਦੀ ਕਮਾਂਡ ਦੇ ਹੇਠ ਗਏ।
ਇਸ ਥੜੇ ਤੇ ਸੰਸਕਾਰ ਹੋਇਆ ਸੀ। ਲੋ ਜੀ, ਫਾਈਨਲੀ ਪ੍ਰਿੰਸ ਵੈਸ਼ਨੋ ਢਾਬਾ ਕਰਤਾਰਪੁਰ ਦੇ ਕੋਲ ਹੈ, ਜਲੰਧਰ ਦੇ ਬਾਹਰ। ਤੇ ਇੱਥੋਂ ਚਾਹ ਪਾਣੀ ਛਕ ਲਿਆ, ਬ੍ਰੈਡ ਬਰੂਡ ਛਕੇ, ਬਹੁਤ ਵਧੀਆ। ਤੇ ਚੈੱਕ ਕਰੋ ਪ੍ਰਿੰਸ ਵੈਸ਼ਨੋ ਢਾਬਾ, ਕਾਫੀ ਸਪੇਸ ਹੈਗੀ ਹੈ ਇੱਥੇ ਬੈਠਣ ਦੇ ਲਈ ਤੇ ਬਹੁਤ ਵਧੀਆ ਫੂਡ ਸੀ। ਤੇ ਰੋਹਿਤ ਭਾਈ ਨੇ ਇੰਜੋਏ ਕਰ ਲਿਆ, ਅਸੀਂ ਦੋਵਾਂ ਨੇ ਇੰਜੋਏ ਕਰ ਲਿਆ, ਚਾਹ ਚੂਹ ਪੀ ਲਈ ਹੈ ਤੇ ਥੋੜ੍ਹਾ ਸਮਾਨ ਨਾਲ ਵਾਸਤੇ ਲੈ ਲਿਆ ਵਾ ਤੇ ਚੱਲਦੇ ਹਾਂ ਹੁਣ। ਬਾਕੀ ਵਿਊ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਘੈਂਟ ਵਿਊ ਆ ਤੇ ਚੀਜ਼ਾਂ ਵੀ ਟੇਸਟੀ। ਚਲੋ ਮਿਲਦੇ ਹਾਂ ਹੁਣ, ਘਰੇ ਪਹੁੰਚ ਗਏ, ਇੱਕ ਘੰਟੇ ਤੱਕ ਘਰ ਪਹੁੰਚ ਜਾਣਾ। ਜੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you. ਲਓ ਜੀ ਵਾਹਿਗੁਰੂ, ਫਾਈਨਲੀ ਪਹੁੰਚ ਗਏ ਆ ਅਸੀਂ ਮਜੀਠਾ ਰੋਡ ਬਾਈਪਾਸ ਤੇ ਆਪਣੇ ਘਰ ਦੇ ਕੋਲ, ਤੇ ਬੱਸਾਂ ਰੁਕ ਚੁੱਕੀਆਂ ਨੇ ਤੇ ਸਾਰੇ ਬਹੁਤ ਵਧੀਆ ਦਰਸ਼ਨ ਹੋ ਗਏ ਨੇ। ਸਾਰੀ ਸਾਧ ਸੰਗਤ ਦੀ ਘਰਾਂ ਨੂੰ ਚਾਲੇ ਪਾ ਲਏ ਨੇ। ਸਤਿ ਸ੍ਰੀ ਅਕਾਲ। ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much. ਤੁਹਾਡੇ ਭਰਾ ਦਾ ਛੋਟਾ ਜਿਹਾ ਚੈਨਲ ਆ, ਤੁਹਾਡੇ ਸਾਥ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਭਰਾ ਦਰਸ਼ਨ ਕਰ ਸਕਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਬਣੇ ਰਹੋ ਚੈਨਲ।